ਭਾਰਤ ਪਾਕਿਸਤਾਨ ਵਿੱਚ ਵਧੇ ਤਣਾਅ ਤੋਂ ਬਾਅਦ ਜਿੱਥੇ ਲਗਾਤਾਰ ਹੋ ਰਹੀ ਸੀ ਫਾਇਰਿੰਗ ਅਤੇ ਹੁਣ ਸੀਜ਼ ਫਾਇਰ ਹੋਣ ਤੋਂ ਬਾਅਦ ਬਠਿੰਡਾ ਦੇ ਅੰਦਰ ਵੰਡੇ ਗਏ ਲੱਡੂ, ਲੋਕਾਂ ਨੇ ਲਿਆ ਸੁੱਖ ਦਾ ਸਾਹ ਅਤੇ ਲਗਾਏ ਭਾਰਤ ਮਾਤਾ ਦੀ ਜੈ ਅਤੇ ਇੰਡੀਅਨ ਆਰਮੀ ਦੀ ਜੈ ਦੇ ਨਾਅਰੇ। ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਜਿੱਥੇ ਲਗਾਤਾਰ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਆਪਸੀ ਤਣਾਅ ਜਿਹੜਾ ਉਹ ਕਾਫੀ ਵਧਾ ਹੋਇਆ ਸੀ ਤੇ ਪਾਕਿਸਤਾਨ ਵੱਲੋਂ ਲਗਾਤਾਰ ਆਪਣੇ ਨਾਪਾਕ ਇਰਾਦਿਆਂ ਦੇ ਨਾਲ ਇੱਧਰ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਸਨ ਅਤੇ ਡਰੋਨ ਦੇ ਨਾਲ ਹਮਲੇ ਕੀਤੇ ਜਾ ਰਹੇ ਸਨ ਭਾਰਤ ਦੇ ਵਿੱਚ। ਅਤੇ ਹੁਣ ਜੋ ਹੈ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਵਿੱਚ ਸਮਝੌਤਾ ਕਰਵਾਇਆ ਗਿਆ ਤੇ ਹੁਣ ਇੱਕ ਵਾਰੀ ਜਿਹੜੀ ਹੈ ਸੀਜ਼ ਫਾਇਰ ਆਪਣਾ ਕੀਤੀ ਗਈ ਹੈ। 12 ਤਰੀਕ ਨੂੰ ਦੁਬਾਰਾ ਤੋਂ ਮੀਟਿੰਗ ਹੋਵੇਗੀ। ਅਤੇ ਅੱਜ ਬਠਿੰਡਾ ਦੇ ਅੰਦਰ ਜਿੱਥੇ ਲੋਕਾਂ ਨੇ ਸੁੱਖ ਦਾ ਸਾਹ, ਉੱਥੇ ਅੱਜ ਬਠਿੰਡਾ ਦੇ ਅੰਦਰ ਇਸ ਨੂੰ ਲੈ ਕੇ ਲੱਡੂ ਵੰਡੇ ਗਏ ਅਤੇ ਇਸ ਮੌਕੇ ਭਾਰਤ ਮਾਤਾ ਦੀ ਜੈ ਅਤੇ ਇੰਡੀਅਨ ਆਰਮੀ ਦੀ ਜੈ ਵੀ ਬੋਲੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਹਿਣਾ ਚੌਂਕ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਸੀਜ਼ ਫਾਇਰ ਹੋਣ ਨੂੰ ਲੈ ਕੇ ਅੱਜ ਬਠਿੰਡਾ ਦੇ ਅੰਦਰ ਖੁਸ਼ੀ ਦੀ ਲਹਿਰ ਇਹ ਆਪਾਂ ਦੇਖਣ ਨੂੰ ਮਿਲੀ ਹੈ ਅਤੇ ਇੱਥੇ ਇੰਡੀਅਨ ਆਰਮੀ ਦੀ ਜੈ ਦੇ ਨਾਅਰੇ ਗੂੰਜੇ ਗਏ।
माता की जय! भारत माता की जय! भारत माता की जय! भारत माता की जय! भारत माता की जय!
ਹਾਂਜੀ, ਮੇਰਾ ਨਾਮ ਦਵਿੰਦਰ ਕੁਮਾਰ ਹੈ। ਅੱਜ ਦਾ ਜਿਹੜਾ ਫੈਸਲਾ ਹੋਇਆ, ਬਹੁਤ ਵਧੀਆ ਹੋਇਆ। ਜੋ ਸਾਡੀ ਇੰਡੀਅਨ ਆਰਮੀ ਨੇ ਵਧੀਆ ਸ਼ਲਾਘਾਯੋਗ ਕੰਮ ਕੀਤੇ ਹੈ, ਇਸ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ ਆਤੰਕਵਾਦ ਦੇ ਖਿਲਾਫ। ਆਤੰਕਵਾਦ ਨਹੀਂ ਬਰਦਾਸ਼ਤ ਹੋਊਗਾ। ਜਿੱਥੇ ਲੜਾਈ ਛੇੜੀ ਸੀ ਪਾਕਿਸਤਾਨ ਨੇ, ਫੇਰ ਅੰਤਰਰਾਸ਼ਟਰੀ ਜਾ ਕੇ ਮੁੱਢ ਤੇ ਮਾਫੀ ਮੰਗਣ ਲੱਗ ਗਿਆ, ਭੀਖ ਮੰਗਣ ਲੱਗ ਗਿਆ ਵੀ ਸਾਨੂੰ ਬਚਾਓ। ਵੀ ਪਹਿਲਾਂ ਤੁਸੀਂ ਕਿਉਂ ਸ਼ਰਾਰਤਾਂ ਕਰਦੇ ਹੋ? ਬਚਾਉਣ ਦਾ ਤਾਂ ਹੀ ਹੈ ਨਾ, ਜੇ ਨਾ ਸ਼ਰਾਰਤਾਂ ਕਰੋ, ਆਪੇ ਨਾ ਕੁਝ ਹੋਵੇ। ਤੁਸੀਂ ਆਪਦੇ ਦੇਸ਼ ਤੋਂ, ਪਾਕਿਸਤਾਨ ਤੋਂ ਅੱਤਵਾਦ ਖਤਮ ਕਰੋ। ਸਾਰੇ ਪਾਸੇ ਮੁਲਕ ਤੇ ਹਰੇਕ ਮੁਲਕ ਤੁਹਾਡੇ ਖਿਲਾਫ ਹੈ, ਕਿਉਂਕਿ ਤੁਸੀਂ ਅੱਤਵਾਦੀਆਂ ਨੂੰ ਬੜ੍ਹਾਵਾ ਦਿੰਦੇ ਹੋ। ਉਹਨਾਂ ਨੂੰ ਖਤਮ ਕਰੋ ਤਾਂ ਜੋ ਕਿ ਸਭ ਚੈਨ ਚ ਜੀਣ, ਤੁਹਾਡਾ ਦੇਸ਼ ਵੀ ਵਧੀਆ ਜੀਵੇ, ਸਾਡਾ ਹਿੰਦੁਸਤਾਨ ਵੀ ਵਧੀਆ ਜੀਵੇ। ਅੱਜ ਅਸੀਂ ਨਾਅਰੇ ਲਾਏ ਆ, ਭਾਰਤ ਮਾਤਾ ਕੀ ਜੈ, ਇੰਡੀਅਨ ਆਰਮੀ ਕੀ ਜੈ, ਇੰਡੀਅਨ ਆਰਮੀ ਜਿੰਦਾਬਾਦ। ਬਹੁਤ ਵਧੀਆ, ਬਹੁਤ ਖੁਸ਼ੀ ਦੀ ਲਹਿਰ ਅੱਜ ਸਾਰੇ ਹਿੰਦੁਸਤਾਨ।
ਹਾਂਜੀ, ਬੱਲੇ ਬੱਲੇ ਹੋ ਜਾਂਦੇ ਹੋ।
ਜੋ ਦੇਸ਼ ਵਿੱਚ ਅੱਤਵਾਦ ਪਾਕਿਸਤਾਨ ਵੱਲੋਂ ਫੈਲਾਇਆ ਜਾ ਰਿਹਾ ਸੀ, ਉਸ ਦੇ ਖਿਲਾਫ ਜੋ ਭਾਰਤੀ ਫੌਜ ਨੇ ਦੁਸ਼ਮਣ ਦੇਸ਼ ਨੂੰ ਮੂੰਹ ਤੋੜ ਜਵਾਬ ਦਿੱਤਾ, ਇਸ ਲਈ ਭਾਰਤੀ ਫੌਜ ਵਧਾਈ ਦੀ ਪਾਤਰ ਆ। ਤੇ ਇਸ ਨਾਲ ਹੀ ਜਿੱਥੇ ਪਾਕਿਸਤਾਨ ਨੂੰ ਅੰਤਰਰਾਸ਼ਟਰੀ ਮੰਚ ਤੇ ਜਾ ਕੇ ਭੀਖ ਮੰਗਣੀ ਪਈ, ਉਸ ਤੋਂ ਸਾਫ਼ ਸਾਬਤ ਹੋ ਗਿਆ ਕਿ ਪਾਕਿਸਤਾਨ ਹਿੰਦੁਸਤਾਨ ਦੇ ਕਿਤੇ ਮੁਕਾਬਲੇ ਵਿੱਚ ਨਹੀਂ ਆਉਂਦਾ।
ਇਸ ਲਈ ਅਸੀਂ ਜੋ ਮੋਦੀ ਜੀ ਦੇ ਵਿਦੇਸ਼ੀ ਦੌਰੇ ਨੇ, ਉਹ ਵੀ ਕਾਮਯਾਬ ਨੇ ਤੇ ਅੰਤਰਰਾਸ਼ਟਰੀ ਏਕਤਾ ਦਾ ਪ੍ਰਤੀਕ ਨੇ। ਇਸ ਲਈ ਅੱਜ ਸਾਡੇ ਬਠਿੰਡੇ ਵਿੱਚ ਖੁਸ਼ੀ ਦਾ ਮਾਹੌਲ ਆ, ਕਿਉਂਕਿ ਅਸੀਂ ਜੰਗ ਨਹੀਂ ਚਾਹੁੰਦੇ, ਪਰ ਜੇ ਕੋਈ ਸਾਡੇ ਤੇ ਚੜ੍ਹ ਕੇ ਆਵੇਗਾ, ਅਸੀਂ ਉਸ ਦਾ ਮੂੰਹ ਤੋੜ ਦਾ ਜਵਾਬ ਦੇਣਾ ਜਾਣਦੇ ਹਾਂ।
ਜੀ, ਇਹਨੂੰ ਟਰੰਪ ਦੇ ਨਾਲ ਜਿਹੜੀ ਦੋਸਤੀ ਕੰਮ ਆਈ?
ਬਿਲਕੁਲ, ਜੋ ਅੰਤਰਰਾਸ਼ਟਰੀ ਮੰਚ ਤੇ ਭਾਰਤ ਦਾ ਇੱਕ ਸੂਖ ਬਣਿਆ, ਉਹ ਬਹੁਤ ਹੀ ਕੰਮ ਆਇਆ ਤੇ ਟਰੰਪ ਨੇ ਇੱਕ ਅਹਿਮ ਭੂਮਿਕਾ ਨਿਭਾਈ ਹੈ।
ਕਿਸ ਤਰ੍ਹਾਂ ਦੀ ਅੱਜ
ਇੱਥੇ ਲੱਡੂ ਵੰਡ ਕੇ ਤੇ ਭਾਰਤ ਮਾਤਾ ਦੀ ਜੈ, ਭਾਰਤੀ ਫੌਜ ਦੇ ਜੈਕਾਰੇ ਲਾ ਕੇ ਖੁਸ਼ੀ ਮਨਾਈ ਜਾ ਰਹੀ ਆ ਤੇ ਅਸੀਂ ਦੁਸ਼ਮਣ ਦੇਸ਼ ਨੂੰ ਇਹੀ ਜਵਾਬ ਦਿੰਦੇ ਹਾਂ ਕਿ ਹੁਣ ਭਾਰਤ ਅੱਤਵਾਦ ਬਰਦਾਸ਼ਤ ਨਹੀਂ ਕਰੇਗਾ।
ਕਿਹੜਾ ਬਾਜ਼ਾਰ ਹੈਗਾ ਜੀ?
ਇਹ ਮਹਿਣਾ ਚੌਕ ਬਠਿੰਡੇ ਦਾ ਮੁੱਖ ਬਾਜ਼ਾਰ ਆ, ਜਿੱਥੇ ਸਭ ਤੋਂ ਵੱਧ ਪੁਰਾਣਾ ਏਰੀਆ ਮੰਨਿਆ ਜਾਂਦਾ।